ਤੇ ਇਹ ਇਹ ਵੀ ਤਸਵੀਰ, ਕਿਉਂਕਿ ਦੋ ਜਾਣੇ ਜਿਹੜੇ ਨੇ ਉਹ ਇਸ ਮਾਮਲੇ ਵਿੱਚ ਗ੍ਰਿਫਤਾਰ ਕੀਤੇ ਗਏ ਨੇ। ਹਾਲਾਂਕਿ ਇੱਕ ਕ੍ਰਿਸ਼ਨੂ ਦਾ ਜ਼ਿਕਰ ਹੋ ਰਿਹਾ ਆ, ਕ੍ਰਿਸ਼ਨੂ ਜੋ ਕਿ ਵਿਚੋਲੀਏ ਦਾ ਕੰਮ ਕਰਦਾ ਸੀ, ਜੋ ਕਿ ਜੇਕਰ ਕਹਿ ਦਈਏ ਕਿ ਇੱਕ ਪੂਰਾ ਮੀਡੀਏਟਰ ਦਾ ਕੰਮ ਕਰਦਾ ਸੀ। ਤੁਸੀਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ DIG Bhullar ਜਿਹੜੇ ਕਿ ਉਹ ਨਜ਼ਰ ਆ ਰਹੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਪ੍ਰਕਾਰ ਜਿਹੜਾ ਕਿ ਜਾਂਚ ਜਿਹੜੀ ਕਿ ਮੈਡੀਕਲ ਜਾਂਚ ਜਿਹੜੀ ਹੁੰਦੀ ਆ ਉਹ ਹੋ ਚੁੱਕੀ ਆ ਤੇ ਹੁਣ ਜਿਹੜਾ ਕਿ ਆ ਸੀਬੀਆਈ ਜਿਹੜੀ ਕਿ ਆ ਇਹਨਾਂ ਨੂੰ ਲੈ ਕੇ ਜਾ ਰਹੀ ਹੈ, ਮੈਡੀਕਲ ਕਰਵਾ ਲਿਆ ਗਿਆ ਆ ਤੇ ਇਸ ਤੋਂ ਬਾਅਦ ਅਗਲੀ ਪ੍ਰਕਿਰਿਆ ਜਿਹੜੀ ਕਾਨੂੰਨੀ ਪ੍ਰਕਿਰਿਆ ਹੁੰਦੀ ਹੈ ਉਸ ਨੂੰ ਅੰਜਾਮ ਦਿੱਤਾ ਜਾਵੇਗਾ। ਤਾਂ ਤਾਜ਼ਾ ਤਸਵੀਰਾਂ ਤੁਹਾਨੂੰ ਦਿਖਾਈਆਂ। ਸਭ ਤੋਂ ਪਹਿਲਾਂ ਸਪੋਕਸਮੈਨ ਟੀਵੀ ਤੇ ਤੁਸੀਂ ਦੇਖ ਸਕਦੇ ਹੋ। ਅਪਡੇਟ ਦਾ ਜ਼ਿਕਰ ਕਰ ਲਈਏ ਤਾਂ ਦੇਖੋ, ਸੋਲਾਂ ਦੇ ਚੰਡੀਗੜ੍ਹ ਦੇ ਜਿਹੜਾ ਸਰਕਾਰੀ ਹਸਪਤਾਲ ਹੈ, ਉੱਥੇ ਇਸ ਵਕਤ DIG Harcharan ਸਿੰਘ ਭੁੱਲਰ ਨੂੰ ਲਿਆਂਦਾ ਗਿਆ ਹੈ। ਇੱਥੇ ਮੈਡੀਕਲ ਉਹਨਾਂ ਦਾ ਕਰਵਾਇਆ ਜਾ ਰਿਹਾ ਹੈ ਤੇ ਇਸ ਤੋਂ ਬਾਅਦ ਜਿਹੜਾ ਕਿ ਹੈ ਅਗਲੀ ਪ੍ਰਕਿਰਿਆ ਹੁੰਦੀ ਹੈ, ਕਿਉਂਕਿ ਜਦੋਂ ਵੀ ਕਿਸੇ ਆਰੋਪੀ ਨੂੰ, ਮੁਲਜ਼ਮ ਨੂੰ ਫੜਿਆ ਜਾਂਦਾ ਤਾਂ ਉਸ ਦਾ ਪਹਿਲਾਂ ਮੈਡੀਕਲ ਕਰਵਾਉਣਾ ਹੁੰਦਾ ਤੇ ਮੈਡੀਕਲ ਕਰਵਾ ਕੇ ਫਿਰ ਉਸ ਨੂੰ ਜਿਹੜਾ ਕਿ ਹੈ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ। ਹਾਲਾਂਕਿ ਦੱਸ ਦਈਏ ਕਿ ਤਕਰੀਬਨ ਪਿਛਲੇ ਇੱਕ ਘੰਟੇ ਤੋਂ ਮੈਡੀਕਲ ਦੀ ਜੋ ਸੁਵਿਧਾ ਆ ਜਾਂ ਤੁਸੀਂ ਕਹਿ ਦਈਏ ਪ੍ਰਕਿਰਿਆ ਹੈ ਉਹ ਚੱਲਦੀ ਹੋਈ ਨਜ਼ਰ ਆ ਰਹੀ ਹੈ ਤੇ DIG Harcharan ਸਿੰਘ ਭੁੱਲਰ ਉਹ ਉਹ ਇੱਕ ਸੀਬੀਆਈ ਦੀ ਟੀਮ ਦੇ ਨਾਲ ਇਸ ਹਸਪਤਾਲ ਪਹੁੰਚੇ ਨੇ। ਹਾਲਾਂਕਿ ਜਿਸ ਪ੍ਰਕਾਰ ਬੀਤੇ ਦਿਨੀ ਇੱਕ ਬਹੁਤ ਵੱਡੀ ਮੂਵਮੈਂਟ ਅਸੀਂ ਕਹਿ ਸਕਦੇ ਹਾਂ ਕਿ ਭ੍ਰਿਸ਼ਟਾਚਾਰ ਦੇ ਖਿਲਾਫ ਜਿਹੜੀ ਕਿ ਹੋਈ ਹੈ, ਉਸ ਦੇ ਵਿੱਚ DIG Bhullar ਜਿਸ ਪ੍ਰਕਾਰ ਫੜੇ ਗਏ ਨੇ, ਪੰਜ ਕਰੋੜ ਦਾ ਕੈਸ਼ ਦੱਸਿਆ ਜਾ ਰਿਹਾ ਹੈ ਕਿ ਕੈਸ਼ ਇੰਨਾ ਜ਼ਿਆਦਾ ਸੀ ਕਿ ਜਿਹੜੀਆਂ ਨੋਟ ਗਿਣਨ ਵਾਲੀਆਂ ਮਸ਼ੀਨਾਂ ਨੇ ਉਹ ਮੰਗਾਉਣੀਆਂ ਪੈ ਗਈਆਂ ਸੀਬੀਆਈ ਨੂੰ। ਚਾਰ ਮਸ਼ੀਨਾਂ ਜਿਹੜੀਆਂ ਕਿ ਮੰਗਾਈਆਂ ਗਈਆਂ, ਉਹ ਚਾਰ ਮਸ਼ੀਨਾਂ ਦੇ ਨਾਲ ਪੰਜ ਕਰੋੜ ਕੈਸ਼ ਜਿਹੜਾ ਕਿ ਗਿਣਿਆ ਗਿਆ। ਉਸ ਤੋਂ ਇਲਾਵਾ ਬਹੁਤ ਸਾਰੀਆਂ ਘੜੀਆਂ ਜਿਹੜੀਆਂ ਨੇ, ਮਹਿੰਗੀਆਂ ਮਹਿੰਗੀਆਂ ਘੜੀਆਂ ਦਾ ਸ਼ੌਂਕ ਰੱਖਦੇ ਸੀ ਭੁੱਲਰ, ਉਹ ਉਹਨਾਂ ਦੇ ਘਰ ਤੋਂ ਬਰਾਮਦ ਹੋਈਆਂ ਨੇ। ਡੇਢ ਕਿਲੋ ਸੋਨੇ ਦੇ ਗਹਿਣੇ ਜਿਹੜੇ ਦੱਸੇ ਜਾ ਰਹੇ ਨੇ ਉਹ ਬਰਾਮਦ ਹੋਏ ਨੇ। ਇਸ ਤੋਂ ਇਲਾਵਾ ਕਈ ਲਗਜ਼ਰੀ ਗੱਡੀਆਂ ਦੀਆਂ ਚਾਬੀਆਂ ਬਰਾਮਦ ਹੋਈਆਂ ਨੇ। ਚਾਲੀ ਲੀਟਰ ਤੱਕ ਦੀ ਜਿਹੜੀ ਵਿਦੇਸ਼ੀ ਫੋਰਨ ਦੀ ਅਸੀਂ ਕਹਿੰਦੇ ਨੇ ਸ਼ਰਾਬ ਹੈ, ਇੰਪੋਰਟਡ ਸ਼ਰਾਬ ਜਿਹਨੂੰ ਕਿਹਾ ਜਾਂਦਾ ਆ, ਉਹ ਬਰਾਮਦ ਹੋਈ ਹੈ, ਜਿਸ ਦੀ ਇੱਕ ਵੱਖਰੀ ਕੀਮਤ ਹੁੰਦੀ ਹੈ, ਬਹੁਤ ਮਹਿੰਗੀ ਕੀਮਤ ਹੁੰਦੀ ਹੈ ਤੇ ਉਹ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ DIG Bhullar ਦੇ ਘਰੋਂ ਬਰਾਮਦ ਹੋਈਆਂ ਨੇ। ਹਾਲਾਂਕਿ ਕੁਝ ਜਾਇਦਾਦਾਂ ਦਾ ਜ਼ਿਕਰ ਹੋ ਰਿਹਾ, ਤੇਰਾਂ ਚੌਦਾਂ ਜਾਇਦਾਦਾਂ ਨੇ ਉਹਨਾਂ ਦਾ ਜ਼ਿਕਰ ਹੋ ਰਿਹਾ ਤੇ ਇੱਕ ਬਹੁਤ ਵੱਡੀ ਬਰਾਮਦਗੀ ਹੈ। ਤੇ ਇੱਕ ਵੱਡੀ ਖਾਸ ਗੱਲ ਕਿ ਕੱਲ ਜਦੋਂ ਦੁਪਹਿਰ ਦੌਰਾਨ ਇਹ ਸੀਬੀਆਈ ਦੀ ਰੇਡ ਸ਼ੁਰੂ ਹੁੰਦੀ ਹੈ ਤੇ ਅੱਜ ਜਦੋਂ ਅਸੀਂ ਅੱਠ ਵਜੇ ਤੱਕ ਦਾ ਸਮਾਂ ਤੈਅ ਕਰ ਲਿਆ ਕਰ ਲਈਏ ਕਿ ਅੱਠ ਵੱਜ ਚੁੱਕੇ ਨੇ, ਤਾਂ ਹਜੇ ਤੱਕ ਜਿਹੜੀ ਰੇਡ ਚੱਲ ਰਹੀ ਹੈ, ਪਿਛਲੇ ਤੁਸੀਂ ਇਹ ਵੇਖੋ ਪਿਛਲੇ ਅਠਾਰਾਂ ਘੰਟਿਆਂ ਤੋਂ ਇਹ ਰੇਡ ਚੱਲ ਰਹੀ ਹੈ। ਤਕਰੀਬਨ ਅਠਾਰਾਂ ਘੰਟਿਆਂ ਦੇ ਵਿੱਚ ਬਰਾਮਦਗੀਆਂ ਜਿਹੜੀਆਂ ਹਜੇ ਤੱਕ ਹੋ ਰਹੀਆਂ ਨੇ। ਤੇ ਹੁਣ ਕੱਲ੍ਹ ਹੀ ਜਿਹੜਾ ਕਿ DIG Bhullar ਨੂੰ ਗ੍ਰਿਫਤਾਰ ਕਰ ਲਿਆ ਸੀ ਸੀਬੀਆਈ ਨੇ, ਤਾਂ ਸੀਬੀਆਈ ਆਪਣੇ ਦਫ਼ਤਰ ਦੇ ਵਿੱਚ DIG Bhullar ਨੂੰ ਸਾਰੀ ਰਾਤ ਰੱਖਦੀ ਹੈ ਤੇ ਸਵੇਰੇ ਤੜਕਸਾਰ ਜਿਹੜਾ ਕਿ ਆ ਸੋਲਾਂ ਦੇ ਇਸ ਹਸਪਤਾਲ ਦੇ ਵਿੱਚ ਲਿਆਂਦਾ ਜਾਂਦਾ। ਇੱਥੇ ਮੈਡੀਕਲ ਹੁਣ ਕਰਵਾਇਆ ਜਾਵੇਗਾ ਤੇ ਬਾਅਦ ਦੁਪਹਿਰ ਜੋ ਜਾਣਕਾਰੀ ਪ੍ਰਾਪਤ ਹੋ ਰਹੀ ਹੈ ਕਿ ਬਾਅਦ ਦੁਪਹਿਰ ਡੀਆਈਜੀ ਨੂੰ ਸੀਬੀਆਈ ਕੋਰਟ ਦੇ ਵਿੱਚ ਪੇਸ਼ ਕਰਕੇ ਰਿਮਾਂਡ ਦੀ ਮੰਗ ਕੀਤੀ ਜਾ ਸਕਦੀ ਹੈ। ਰਿਮਾਂਡ ਵੱਧ ਤੋਂ ਵੱਧ ਮੰਗਿਆ ਜਾ ਸਕਦਾ ਹੈ ਕਿਉਂਕਿ ਪੁੱਛਗਿੱਛ ਕਰਨੀ ਹੈ। ਜਿਸ ਪ੍ਰਕਾਰ ਜੇਕਰ ਅਸੀਂ ਆਕਾਸ਼ ਬੱਤਰਾ ਦਾ ਜ਼ਿਕਰ ਕਰ ਲਈਏ, ਜੋ ਇੱਕ ਕਾਰੋਬਾਰੀ ਹੈ, ਕਿ ਉਸ ਕਾਰੋਬਾਰੀ ਦੇ ਨਾਲ ਸੰਬੰਧ ਕਿਵੇਂ ਹੋਏ, ਕਿੰਨੇ ਪੈਸੇ ਉਸ ਕਾਰੋਬਾਰੀ ਤੋਂ ਹੁਣ ਤੱਕ ਲਏ ਗਏ। ਹਾਲਾਂਕਿ ਅੱਠ ਲੱਖ ਦਾ ਜ਼ਿਕਰ ਮੌਜੂਦਾ ਸਮੇਂ ਦੇ ਵਿੱਚ ਹੋ ਰਿਹਾ ਕਿ ਮੌਜੂਦਾ ਸਮੇਂ ਦੇ ਵਿੱਚ ਅੱਠ ਲੱਖ ਦੀ ਰਿਸ਼ਵਤ ਜਿਹੜੀ ਲਈ ਗਈ ਹੈ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ DIG Bhullar ਨੂੰ, ਜਿਹੜੇ ਕਿ ਤੁਸੀਂ ਦੇਖ ਸਕਦੇ ਹੋ ਵੱਖ-ਵੱਖ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ।
ਤੇ ਇਹ ਇਹ ਵੀ ਤਸਵੀਰ, ਕਿਉਂਕਿ ਦੋ ਜਾਣੇ ਜਿਹੜੇ ਨੇ ਉਹ ਇਸ ਮਾਮਲੇ ਵਿੱਚ ਗ੍ਰਿਫਤਾਰ ਕੀਤੇ ਗਏ ਨੇ। ਹਾਲਾਂਕਿ ਇੱਕ ਕ੍ਰਿਸ਼ਨੂ ਦਾ ਜ਼ਿਕਰ ਹੋ ਰਿਹਾ ਆ, ਕ੍ਰਿਸ਼ਨੂ ਜੋ ਕਿ ਵਿਚੋਲੀਏ ਦਾ ਕੰਮ ਕਰਦਾ ਸੀ, ਜੋ ਕਿ ਜੇਕਰ ਕਹਿ ਦਈਏ ਕਿ ਇੱਕ ਪੂਰਾ ਮੀਡੀਏਟਰ ਦਾ ਕੰਮ ਕਰਦਾ ਸੀ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ DIG Harcharan Bhullar, ਉਹਨਾਂ ਨੂੰ ਵੀ ਹੁਣ ਲਿਆਂਦਾ ਜਾਵੇਗਾ। ਤੇ ਦੱਸ ਦਈਏ ਕਿ ਪੰਜ ਕਰੋੜ ਪੰਜ ਕਰੋੜ ਰੁਪਈਆ ਕੈਸ਼ ਇਕੱਠਾ ਹੋਇਆ। ਇਹ ਸੀਬੀਆਈ ਦੀ ਟੀਮ, ਤੁਸੀਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ DIG Bhullar ਜਿਹੜੇ ਕਿ ਉਹ ਨਜ਼ਰ ਆ ਰਹੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਪ੍ਰਕਾਰ ਜਿਹੜਾ ਕਿ ਜਾਂਚ ਜਿਹੜੀ ਕਿ ਮੈਡੀਕਲ ਜਾਂਚ ਜਿਹੜੀ ਹੁੰਦੀ ਆ ਉਹ ਹੋ ਚੁੱਕੀ ਆ, ਤੇ ਹੁਣ ਜਿਹੜਾ ਕਿ ਆ ਸੀਬੀਆਈ ਜਿਹੜੀ ਕਿ ਆ ਇਹਨਾਂ ਨੂੰ ਲੈ ਕੇ ਜਾ ਰਹੀ ਹੈ, ਮੈਡੀਕਲ ਕਰਵਾ ਲਿਆ ਗਿਆ ਆ।
ਦਿਖਾ ਰਹੇ ਹਾਂ ਜਿੱਥੇ।
ਤੇ ਇਸ ਤੋਂ ਬਾਅਦ ਅਗਲੀ ਪ੍ਰਕਿਰਿਆ ਜਿਹੜੀ ਕਾਨੂੰਨੀ ਪ੍ਰਕਿਰਿਆ ਹੁੰਦੀ ਹੈ ਉਸ ਨੂੰ ਅੰਜਾਮ ਦਿੱਤਾ ਜਾਵੇਗਾ। ਤਾਂ ਤਾਜ਼ਾ ਤਸਵੀਰਾਂ ਤੁਹਾਨੂੰ ਦਿਖਾਈਆਂ। ਸਭ ਤੋਂ ਪਹਿਲਾਂ ਸਪੋਕਸਮੈਨ ਟੀਵੀ ਤੇ ਤੁਸੀਂ ਦੇਖ ਸਕਦੇ ਹੋ ਕਿ DIG Harcharan Bhullar ਨੂੰ ਜਿਹੜਾ ਕਿ ਆ ਉਹ ਮੈਡੀਕਲ ਲਈ ਸੋਲਾਂ ਸੈਕਟਰ ਥਾਣੇ ਦੇ ਵਿੱਚ ਲਿਆਂਦਾ, ਮਾਫ ਕਰਨਾ, ਹਸਪਤਾਲ ਦੇ ਵਿੱਚ ਲਿਆਂਦਾ ਗਿਆ ਸੀ, ਤੇ ਹੁਣ ਜਿਹੜਾ ਕਿ ਆ ਉਹਨਾਂ ਨੂੰ ਇੱਥੋਂ ਲਿਜਾਇਆ ਗਿਆ ਆ। DIG Bhullar ਨੂੰ ਦੋ ਜਾਣੇ ਗ੍ਰਿਫਤਾਰੀ ਹੋਈ ਆ। ਕ੍ਰਿਸ਼ਨੂ ਦਾ ਜ਼ਿਕਰ ਹੋ ਰਿਹਾ, ਕ੍ਰਿਸ਼ਨੂ ਜਿਹੜਾ ਕਿ ਇਸ ਪੂਰੇ ਕੰਮ ਦੇ ਵਿੱਚ ਮੀਡੀਏਟਰ ਸੀ, ਜਿਸ ਨੇ ਪੂਰਾ ਜਿਹੜਾ ਕਿ ਆ ਜਾਲ ਜਾਂ ਕਹਿ ਦਈਏ ਕਿ ਵਿਚੋਲੀਏ ਦਾ ਕੰਮ ਕੀਤਾ। ਤੇ ਤਸਵੀਰ ਤੁਸੀਂ ਦੇਖ ਸਕਦੇ ਹੋ, ਸੀਬੀਆਈ ਜਿਹੜੀ ਕਿ ਆ ਉਹ ਆਪਣੇ ਨਾਲ ਲੈ ਗਈ ਹੈ। ਇਸ ਵਕਤ ਮੈਡੀਕਲ ਕਰਾਉਣ ਤੋਂ ਬਾਅਦ ਸੀਬੀਆਈ ਉਹਨਾਂ ਨੂੰ ਆਪਣੇ ਨਾਲ ਲੈ ਗਈ ਹੈ, ਤੇ ਹੁਣ ਅਗਲੀ ਕਾਰਵਾਈ, ਕਾਨੂੰਨੀ ਕਾਰਵਾਈ ਦਾ ਜ਼ਿਕਰ ਹੁੰਦਾ ਕਿ ਉਹ ਤੋਂ ਕੁਝ ਸਮੇਂ ਬਾਅਦ ਬਾਅਦ ਦੁਪਹਿਰ ਜੋ ਦੱਸਿਆ ਜਾ ਰਿਹਾ ਕਿ ਸੀਬੀਆਈ ਅਦਾਲਤ ਦੇ ਵਿੱਚ DIG Bhullar ਨੂੰ ਪੇਸ਼ ਕੀਤਾ ਜਾਵੇਗਾ।